you ਮੈਂ ਤੇ ਪੰਜਾਬ ਪੁਲਿਸ ਨੂੰ ਇਹਦਾ ਕਹਿਣਾ ਚਾਹੁੰਦਾ ਵੀ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ ਸਾਨੂੰ ਕੋਈ ਆਪਣਾ ਇਹ ਕਿਨਾ ਭਰੋਸਾ ਦਿਓ ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ ਸਿਰਫ ਦੋ ਬੈਰੀਗਾਰਡ ਨੇ ਇੱਕ ਮੰਡੀ ਦੇ ਮੋੜ ਅਗੇ ਡਿਪਟੀ ਦੇ ਬੂਹੇ ਅਗੇ ਉਹਨਾਂ ਆਪਣੀ ਸੁਰੱਖਿਆ ਕੀਤੀ ਦੀਆ ਕੰਧਾਂ ਉੱਚੀਆਂ ਕਰ ਲਿਆ ਨੇ ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ ਆਓ ਅਸੀਂ ਲਾਗੇ ਲਾਗੇ ਖਲੋਤਿਆਂ ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ ਤਾ ਸ਼ਰਾਬ ਪੀਤੀ ਦੀਆ ਉਹ ਮੈਂ ਕਹਾ ਮੇਰੇ ਕੇਸ ਵੇ ਮੇਰਾ ਵੇ ਮੈਂ ਸ਼ਰਾਬ ਨਹੀਂ ਪੀਤੀ ਸ਼ਰਾਬ ਤੇਰੇ ਮੁਲਾਜਮਾਂ ਪੀਤੀ ਆ ਇੱਕ ਮੁਲਾਜਮ ਪੁਲਿਸ ਦਾ ਉઠਿਆ ਕਹਿੰਦਾ ਤੂੰ ਹੀ ਸੌ ਖਾਂਦੇ ਹੋ ਗੁਰਦਾਰੇ ਜਾ ਕੇ ਆਪਣਾ ਮੁੰਡਾ ਲਾ ਕੇ ਇਹ ਪੁਲਿਸ ਸਾਨੂੰ ਸੌਂ ਚਕਾਉਂਦੀ ਜੇ ਅੱਜ ਕਾਹਦੀ ਸੌਂ ਖਾਈਏ ਪੁਲਸ ਨੇ ਲੋਕਾਂ ਨੂੰ ਇੰਨਾ ਡਰਾੜਿਆ ਕਿ ਸਾਡਾ ਬਾਰਡਰ ਬੱਲ ਖਾਲੀ ਹੋ ਜੇ ਕੀ ਪੁਲਸ ਨੂੰ ਨਹੀਂ ਪਤਾ ਇੱਥੇ ਮਾਲਿਆਂ ਅੰਸਰ ਕਰ ਰਹੇ ਨੇ ਅੱਜ ਦੇ ਧਰਨੇ ਸੰਬੰਧੀ ਕੀ ਕਿਹਦੇ ਅੱਜ ਦਾ ਧਰਨਾ ਸਾਡਾ ਪੂਰਨ ਬੰਦਾ ਬਚਾਰ ਜੇ तीन दिन दस दिन भी बंद करना पाया जिन्ना चेर सफ सा नहीं मिलता उन्ना चेर बाजार बंद रहे पची मिनट से मेशी मनियाली दो नौजवान आए मोटर थे मोटरसाइकिल मूह बन्ने गोली चला के चले गए उस खतरा को बंब ना सुटजे देखो शहरदार भावे मर जाए इन्हें शहरदार सुरक्षा नहीं करनी अपनी सुरक्षा करनी है तुम्हें भाजी मंडी थानी ਜਲਦੀ ਜਾ ਰਾਤ ਨੂੰ ਜੇ ਕਿਸੇ ਨੂੰ ਮੰਡੀ ਚ ਲੋਟਰ ਲਿਆ ਕੋਈ ਫੇਰ ਕੀ ਮੰਗ ਕਰਦੇ ਅਸੀਂ ਮੰਗ ਕਰ ਰਹੇ ਆ ਵੀ ਰਾਤੀ ਲੋਕਾਂ ਸ਼ਹਿਰਦਾਰੋਂ ਤਾਂ ਲੰਘਾ ਮੇਰੇ ਬੈਰੀਕਟ ਤੋਂ ਨਹੀਂ ਆਪ ਇੱਥੇ ਫਿਰਦੇ ਨੇ ਰਾਤੀ ਜਿੰਨਾ ਲੋਕਾਂ ਨੇ ਨਾਕਾ ਲਾਇਆ ਹੁੰਦਾ ਤੁਸੀਂ 3 ਵਜੇ ਦੀ ਮੈਂ ਪਿਛਲੇ ਹਫਤੇ ਸਵੇਰ 3 ਵਜੇ ਦੀ ਬੱਸੇ ਗਿਆ ਚੰਡੀਗੜ੍ਹ ਇੱਥੇ ਕਾਰਾਂ ਲੱਗੀਆਂ ਤਿੰਨ ਚਾਰ ਉਹਦੇ ਜੋ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਪਤਾ ਕੌਣ ਹੈ ਨਾਕਾ ਕਾਰ ਚੋਂ ਦਾਅਵਾ ਕਰਦੇ ਹੁੰਦਾ ਵਾ ਆਵਰਝਾਈਆਂ ਲਾ ਕੇ ਕੰਬਲ ਲਾ ਕੇ ਕਾਰ 'ਚ ਸੁੱਤੇ ਦਿੰਦੇ ਕੰਬਲ ਲਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਈ ਪ੍ਰਬੰਧ ਨਹੀਂ ਬਿੱਲ ਇੱਕ ਨਿੱਕੇ ਦਾ ਇਹਦਾ ਪ੍ਰਬੰਧ ਨਹੀਂ ਕੱਲ ਲੋਹੜੀ ਉਸ ਦਾ ਫਰਜ਼ ਨਹੀਂ ਕਿ ਉਹ ਬਾਜ਼ਾਰ 'ਚ ਗਸ਼ਟ ਦੇ ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬੰਨ੍ਹ ਕੇ ਚਾਰ-ਚਾਰ ਚੜ੍ਹ ਕੇ ਹੁੰਦੇ ਨੇ ਉਹਨਾਂ ਦੇ ਮੂੰਹ ਖੋਲ ਕੇ ਵੇਖੋ ਇਹਨਾਂ ਦੀ ਜੁਰਤੀਆਂ ਨਹੀਂ ਗਈ We are ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਹੈ ਰਾਤੀ ਬੜੀ ਗੋਲੀ ਚੱਲਦੀ ਹੈ ਪਹਿਲੀ ਵਾਰਦਾਤ ਇਥੇ ਬੱਲੇ ਸ਼ਾਦੀ ਸੰਧਾਰੀ ਦੁਕਾਨ ਆ ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ ਗੋਲੀ ਚੱਲਦੀ ਸੀ ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ ਉਹਦੇ ਗੋਲੀ ਚੱਲੀ ਤੀਸਰੀ ਵਾਰਦਾਤ ਇਹ ਹੋ ਗਈ ਅਸੀਂ ਪੁਲਿਸ ਕੋਲ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ ਕਿਉਂਕਿ ਅਫਸਰ ਜਿਹੜੇ ਨਹੀਂ ਆ ਉਹ ਬਿਲਕੁਲ ਝੂਠੇ ਬਿਆਨ ਦੇ ਹੀ ਜਾਂਦੇ ਨੇ ਇਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਸਾਡੇ ਸਾਰੇ ਨਾਕੇ ਲੱਗੇ ਆ ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ ਸਵੇਰ 18 ਬੰਦ ਹੁੰਦਾ ਜਾਂ ਡੀਪੀ ਖਾਸ ਦਾ ਆਫਿਸ ਬੰਦ ਹੁੰਦਾ ਜਿੱਥੇ ਬਾਕੀ ਪੁਲਿਸ ਕੋਈ ਪੁਲਿਸ ਦੇ ਸਕਦੀ ਸਾਨੂੰ ਸੱਚਾ ਕਿ ਨਹੀਂ ਦੇ ਸਕਦੀ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ ਚਾਹੇ 2 ਦਿਨ ਬੰਦ ਰੱਖਣਾ ਪਏ ਚਾਹੇ 3 ਦਿਨ ਬੰਦ ਰੱਖਣਾ ਪਏ ਇਹ ਪੁਲਿਸ ਕੋਲ ਪੁੱਛਣਾ ਵਾ ਵੀ ਤੁਸੀਂ ਸੁਰੱਖਿਆ ਦੇਓਗੇ ਕਿ ਨਹੀਂ ਦੇਓਗੇ 7 ਵਜੇ ਹੋ ਜਾਂਦੀਆਂ ਨਹੀਂ ਇਹ ਬੈਰੀਗੇਟ ਥਾਣੇ ਦੇ ਦੋਵੇਂ ਪਾਸੇ 7 ਵਜੇ ਹੋ ਜਾਂਦੇ ਨੇ ਠੀਕ ਹੈ ਪੁੱਛ ਲੋ ਖਤਰਾ ਹੋਏਗਾ ਪੁਲਿਸ ਦੇ ਥ੍ਰੈਟਿੰਗ ਆ ਅਸੀਂ ਵੀ ਪੁਲਿਸ ਦੇ ਦੇਪਾਂ ਪਤਾ ਹੀ ਇਹ ਪੁੱਛਦੇ ਵਿੱਚ ਬਟ ਯਾਰ ਹੁਣ ਲੋਕਾਂ ਦੀ ਸੋਚਿਆ ਕਿ ਤਾਂ ਕਰੋਗੇ ਤੇ ਜੇ ਤੁਸੀਂ ਡਰ ਗਏ ਤੇ ਮਾਰੇ ਅੰਸਾਂ ਦੇ ਹੌਸਲੇ ਵਾਜ ਜਾਂਦੇ ਆ ਤੇ ਪੁੱਛਦੇ ਡਰ ਗਈ ਆ ਤੇ ਮਾਰੇ ਅੰਸਾਂ ਦੇ ਹੌਸਲੇ ਵਾਜ ਜਾਂਦੇ ਆ ਕੀ ਮੰਗ ਕਰਦੇ ਹੋ ਮੰਨਦਾ ਆ ਜੀ ਆਪਣੀ ਸੋਚਿਆ ਦੀ ਪੁੱਛਦੇ ਆ ਵੀ ਦੇ ਸਕਦੇ ਹੋ ਕਿ ਨਹੀਂ ਤੇ ਯਾ ਤੇ ਕਹੋ ਨਹੀਂ ਦੇ ਸਕਦੇ ਤੇ ਸ਼ਾਹਜ਼ਾਦ ਆਪੀ ਸੋਚਿਆ ਆਪ ਕਰੇ ਤੇ ਯਾ ਫੇ ਤੁਸੀਂ ਕਹਦੇ ਦੇ ਸਕਦੇ ਆ